ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਬਸਤੀ ਰਾਮਲਾਲ ਅਸੀਂ ਪਹੁੰਚਿਆ, ਜਿੱਥੇ ਯੂਨਾਈਟਿਡ ਸਿੱਖਸ ਵੱਲੋਂ ਲਗਾਤਾਰ ਸੇਵਾਵਾਂ ਕੀਤੀਆਂ ਜਾ ਰਹੀਆਂ। ਇਸ ਤੋਂ ਪਹਿਲਾਂ ਪਿੰਡ ਸੁਲਤਾਨ ਵਾਲਾ, ਨਿਜ਼ਾਮ ਨਿਜ਼ਾਮ ਵਾਲਾ, ਤਾਂ ਅੱਜ ਹੁਣ ਅਸੀਂ ਅ, ਬਸਤੀ ਰਾਮਲਾਲ ਪਹੁੰਚਿਆ ਤਾਂ ਇਹ ਖਾਦ ਵੰਡਣ ਦੀ ਸੇਵਾ ਕੀਤੀ ਜਾ ਰਹੀ ਹੈ। ਪਹਿਲਾਂ ਆਪਾਂ ਸਾਰੀ ਸੰਗਤ ਨੂੰ ਫਤਿਹ ਬੁਲਾ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਅਸੀਂ ਕੋਈ ਪੱਚੀ ਤਰੀਕ ਤੋਂ ਅਹ, ਖਾਦ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਸੀ ਯੂਨਾਈਟਿਡ ਸਿੱਖ ਟੀਮ ਵੱਲੋਂ, ਤੇ ਲਗਾਤਾਰ ਖਾਦ ਦੀ ਸੇਵਾ ਕੀਤੀ ਜਾ ਰਹੀ ਹੈ। ਧੀਰਾ ਘਾਰਾ ਤੋਂ ਅਸੀਂ ਆਰੰਭ ਕੀਤਾ ਸੀ, ਕਿਸਾਨਾਂ ਨੂੰ ਵੀ ਕੋਈ ਆਸਰਾ ਕੀਤਾ ਜਾਵੇ, ਕੋਈ ਸੁਖਾਲਾ ਕੀਤਾ ਜਾਵੇ, ਉਹਨਾਂ ਦਾ ਕਣਕਾਂ ਬੀਜਣ ਦੇ ਵਿੱਚ ਮਦਦ ਕੀਤੀ ਜਾਵੇ। ਉਸੇ ਤਰ੍ਹਾਂ ਅੱਜ ਸਵੇਰ ਤੋਂ ਅਸੀਂ ਜਿੱਦਾਂ ਪਿੰਡ ਸੁਲਤਾਨ ਵਾਲਾ, ਉਸ ਤੋਂ ਬਾਅਦ 'ਚ ਪਿੰਡ ਨਿਜ਼ਾਮ ਵਾਲਾ ਅਤੇ ਕੁਛ ਛੋਟੀਆਂ ਛੋਟੀਆਂ ਬਸਤੀਆਂ ਤੋਂ ਹੁੰਦੇ ਹੋਏ ਹੁਣ ਅਸੀਂ ਪਿੰਡ ਬਸਤੀ ਰਾਮ ਲਾਲ ਦੇ ਵਿੱਚ ਪਹੁੰਚੇ ਹਾਂ।
ਹਾਂਜੀ ਹਾਂਜੀ।
ਅਤੇ ਇੱਥੇ ਪਿੰਡ ਦੀ ਪੰਚਾਇਤ ਦੇ ਨਾਲ ਜਿਹੜਾ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੇ ਜੋ ਰਿਕਾਰਡ ਲੈ ਕੇ, ਰਿਕਾਰਡ ਤੋਂ ਬਾਅਦ 'ਚ ਸਾਡਾ ਹੋਮਵਰਕ ਜਿਹੜਾ ਇਹ ਖਾਦ ਡਿਸਟਰੀਬਿਊਸ਼ਨ ਹੋਣੀ ਹੈ, ਉਹਦੀਆਂ ਪਰਚੀਆਂ ਵਗੈਰਾ ਆਪਾਂ ਜਿਹੜੀਆਂ ਕਿਸਾਨਾਂ ਨੂੰ ਦੇ ਦਿੱਤੀਆਂ ਨੇ ਅਤੇ ਬੜੇ ਸੁਚੱਜੇ ਢੰਗ ਦੇ ਨਾਲ ਆਪਾਂ ਖਾਦ ਦੇਣੀ ਹੈ।
ਹਾਂਜੀ।
ਜੋ ਤਿਲ ਫੁੱਲ ਸੰਗਤ ਨੇ ਯੂਨਾਈਟਿਡ ਸਿੱਖ ਨੂੰ ਭੇਟ ਕੀਤਾ ਹੈ ਅਤੇ ਉਹ ਬਿਲਕੁਲ ਇੱਕ ਇੱਕ ਰੁਪਈਏ ਦਾ ਜਿਹੜਾ ਦਾਨ ਆ ਉਹ ਬੜੇ ਸਹੀ ਹੱਥਾਂ ਦੇ ਵਿੱਚ ਜਾਵੇ। ਜਿਹੜੇ ਜ਼ਿਮੀਂਦਾਰ ਜਿਨ੍ਹਾਂ ਦੀਆਂ ਫਸਲਾਂ ਮਰ ਗਈਆਂ ਨੇ, ਹੜ੍ਹ ਪੀੜਤ ਨੇ, ਉਹ ਆਪਣੀਆਂ ਫਸਲਾਂ ਬੀਜ ਸਕਣ ਅਤੇ ਆਪਦੇ ਪਰਿਵਾਰ ਦਾ ਵਧੀਆ ਤਰੀਕੇ ਨਾਲ ਗੁਜ਼ਾਰਾ ਕਰ ਸਕਣ।
ਇਸ ਟਾਈਮ 'ਤੇ ਜੀ ਜਿਹੜਾ ਪਾਣੀ ਹੈ ਬਹੁਤ ਜ਼ਿਆਦਾ ਆਇਆ, ਫਸਲਾਂ ਖਰਾਬ ਸਾਰੀਆਂ ਹੋ ਗਈਆਂ।
ਹਾਂਜੀ।
ਇਹਨਾਂ ਦੇ ਹੁਣ ਵਿਚਾਰਿਆਂ ਦੇ ਕੋਲ ਕੁਛ ਨਹੀਂ ਸੀਗਾ। ਚਲੋ ਕਿਸੇ ਨੂੰ ਬੀਜ ਦਿੱਤੀ ਜਾਂਦੇ ਨੇ, ਖਾਦ ਵੀ ਦਿੱਤੀ ਜਾਂਦੇ ਨੇ, ਤੇਲ ਵੀ ਦਿੱਤੀ ਜਾਂਦੇ ਨੇ, ਟਰੈਕਟਰ ਵੀ ਦਿੰਦੇ ਨੇ, ਕਿਰਾਇਆ ਵੀ ਲਾਉਂਦੇ ਪਏ ਨੇ, ਜਿੰਨੇ ਜੋਗੇ ਹੈਗੇ ਨੇ ਸਾਰੀ ਪੂਰੀ ਸੇਵਾ ਕਰਦੇ।
ਹਾਂਜੀ।
ਇੱਕ ਇਹ ਸਾਡੇ ਭਰਾ ਨੇ ਬਹੁਤ ਸੇਵਾ ਕੀਤੀ ਹੈ।
ਹਾਂਜੀ।
ਉੱਧਰ ਆ ਵੀਰ ਆਪਣੇ ਇੱਧਰੋਂ, ਇਹ ਵੀ ਬਹੁਤ ਉਦੋਂ ਦੇ ਇੱਥੇ ਹੀ ਨੇ ਸੇਵਾ, ਉਹ ਵਿਚਾਰੇ ਪਰਚੀਆਂ ਕੱਟਣ ਡਏ ਨੇ, ਇਹ ਵੀ ਇੱਥੋਂ ਦੇ ਬਹੁਤ ਦੋ ਮਹੀਨੇ ਹੋ ਗਏ ਨੇ ਇੱਥੇ ਵਿਚਾਰਿਆਂ ਨੂੰ ਲੱਗੇ ਖੜ੍ਹਿਆਂ ਨੂੰ।
ਸਰਦਾਰ ਸੁਖਵਿੰਦਰ ਸਿੰਘ ਜੀ। ਹਾਂਜੀ।
ਅਤੇ ਜਦੋਂ ਪਾਣੀ ਰਿਹਾ ਉਦੋਂ ਵੀ ਰਹੇ ਨੇ ਇੱਥੇ, ਅਤੇ ਉਦੋਂ ਲੋਕਾਂ ਦੀ ਸੇਵਾ ਇਹ ਵੀ ਕਰਦੇ, ਬੋਰਡ ਤਿੱਕਰ ਵੀ ਕੱਢ ਕੇ ਲਿਆਉਂਦੇ ਰਹੇ ਨੇ।
ਹਾਂਜੀ। ਹਾਂਜੀ।
ਹੁਣ ਜ਼ਮੀਨਾਂ ਕਈਆਂ ਦੇ ਰੇਤਾ ਪੈ ਗਿਆ, ਉਹ ਉੱਥੋਂ ਤਿੱਕਰ ਵੀ ਸੇਵਾ ਕਰਦੇ ਪਏ ਨੇ। ਬਹੁਤ ਧੰਨਵਾਦ ਏ ਇਹਨਾਂ ਦਾ, ਅਸੀਂ ਦੇਣ ਨਹੀਂ ਦੇ ਸਕਦੇ।
ਸਰਪੰਚ ਸਾਹਿਬ ਜੀ, ਨਾਂ ਕੀ ਹੈ ਆਪਣਾ?
ਮੇਰਾ ਨਾਂ ਜਰਮਨ ਸਿੰਘ ਜੀ।
ਜਰਮਨ ਸਿੰਘ, ਇਸੇ ਪਿੰਡ ਦੇ ਸਰਪੰਚ ਹੋ?
ਹਾਂਜੀ, ਹਾਂਜੀ।
ਹਾਂ।
ਜਦੋਂ ਤੋਂ ਹੜ੍ਹ ਆਏ ਨੇ ਉਦੋਂ ਤੋਂ ਹੀ ਯੂਨਾਈਟਿਡ ਸਿੱਖਸ ਦੀ ਜਿਹੜੀ ਕਹਿ ਲਓ ਵੀ ਸੇਵਾਦਾਰਾਂ ਨੇ ਕਮਰ ਕਸੇ ਕਰ ਲਏ ਸੀ ਕਿ ਭਾਈ ਐਤਕੀ ਪਾਣੀ, ਜਿੱਦਾਂ ਆਪਾਂ ਖਬਰਾਂ 'ਚ ਵੀ ਸੁਣਿਆ ਵੀ ਪਿਛਲੇ ਚਾਲੀ ਸਾਲਾਂ ਦਾ ਰਿਕਾਰਡ ਵੀ ਤੋੜਤਾ ਪਾਣੀ ਨੇ, ਇੰਨਾ ਪਾਣੀ ਨੇ ਕਹਿ ਲਓ ਵੀ ਕਹਿਰ ਮਚਾਇਆ। ਅਤੇ ਇਹ ਸਾਰੇ ਭਰਾ ਇਹਨਾਂ ਦਾ ਜੋ ਨੁਕਸਾਨ ਹੋਇਆ, ਇਹੀ ਅਸੀਂ ਵਾਅਦਾ ਕੀਤਾ ਸੀ ਇਹ ਸਾਰੇ ਪਿੰਡਾਂ ਦੇ ਨਾਲ ਕਿ ਭਾਈ ਤੁਹਾਡੇ ਨਾਲ ਖੜ੍ਹੇ ਹਾਂ ਅਤੇ ਤੁਹਾਡੇ ਨਾਲ ਖੜ੍ਹੇ ਰਹਾਂਗੇ।
ਹਾਂਜੀ।
ਅਤੇ ਇਹੀ ਸਾਨੂੰ ਸੰਗਤਾਂ ਨੇ ਸਹਿਯੋਗ ਦਿੱਤਾ।
ਤੇ ਜੋ ਦੇਸ਼ਾਂ ਵਿਦੇਸ਼ਾਂ ਚੋਂ ਇੱਥੇ ਲੋਕਲ ਸਾਰੀਆਂ ਸੰਗਤਾਂ ਨੇ, ਉਹ ਕਹਿੰਦੇ ਵੀ ਅਸੀਂ ਸੰਗਤ ਤੁਹਾਡੇ ਯੂਨਾਈਟਿਡ ਸਿੱਖਸ ਦੇ ਨਾਲ ਹੈ ਤੇ ਤੁਸੀਂ ਇਹਨਾਂ ਵੀਰਾਂ ਦੀ ਬਾਂਹ ਫੜਨੀ ਹੈ।
ਠੀਕ।
ਸੋ ਫਿਰ ਇਸੇ ਤਰੀਕੇ ਨਾਲ ਹੁਣ ਜੋ ਤਿੰਨ ਪੜਾਅ ਦੇ ਵਿੱਚ ਅਸੀਂ ਇਹ ਸਾਰੇ ਜੋ ਡਿਜ਼ਾਸਟਰ ਰਿਲੀਫ ਨੂੰ ਕਹਿ ਲਓ ਵੰਡਿਆ ਸੀ।
ਹਾਂਜੀ।
ਪਹਿਲਾ ਪੜਾਅ ਸੀ ਜਦੋਂ ਪਾਣੀ ਆਇਆ, ਉਦੋਂ ਕਿਸ਼ਤੀਆਂ ਦੇ ਰਾਹੀਂ ਇਮਦਾਦ ਪਹੁੰਚਾਉਣੀ ਜਾਂ ਜਿਹੜੇ ਸਾਡੇ ਭੈਣ ਭਰਾ ਫਸੇ ਹੋਏ ਸੀ ਪਾਣੀ 'ਚ ਉਹਨਾਂ ਨੂੰ ਕੱਢਣਾ।
ਹਾਂਜੀ। ਹੂੰ।
ਦੂਜੇ ਵਿੱਚ ਸੀ ਫੇਰ ਵੀ ਜਿਹੜਾ ਆਪਾਂ ਫੋਗਿੰਗ ਵਗੈਰਾ ਕਰਨੀ ਤਾਂ ਕਿ ਬਿਮਾਰੀਆਂ ਨਾ ਫੈਲਣ ਜਾਂ ਸਰਵੇ ਕਰਨੇ। ਹੁਣ ਜਿਹੜੀ ਆਪਾਂ ਖਾਦ ਵੰਡ ਰਹੇ ਹਾਂ, ਇਹ ਪ੍ਰੋਪਰ ਤਰੀਕੇ ਨਾਲ ਪਿੰਡ-ਪਿੰਡ ਜਾ ਕੇ ਸਰਵੇ ਕੀਤਾ ਇਕੱਲੇ ਇਕੱਲੇ ਘਰ ਦੇ ਵਿੱਚ ਕਿ ਭਾਈ ਤੁਹਾਡੀ ਜ਼ਮੀਨ ਕਿੰਨੀ ਆ, ਕਿੰਨੇ ਘਰ ਦੇ ਪਰਿਵਾਰ ਨੇ, ਕਿੰਨੀ ਜ਼ਮੀਨ ਦਾ ਨੁਕਸਾਨ ਹੋਇਆ, ਘਰਾਂ ਦਾ ਕੀ ਨੁਕਸਾਨ ਹੋਇਆ।
ਹੂੰ।
ਸੋ ਉਹ ਤੋਂ ਬਾਅਦ ਹੁਣ ਇਹ ਪ੍ਰੋਪਰ ਪਰਚੀਆਂ ਬਣਾ ਕੇ, ਜਿੱਦਾਂ ਜਗਮੀਤ ਸਿੰਘ ਉਹਨਾਂ ਨੇ ਦੱਸਿਆ, ਕਿਉਂਕਿ ਇਹ ਸਾਰਾ ਪ੍ਰੋਜੈਕਟ ਹੈ ਜਿਹੜਾ ਇਹ ਜਗਮੀਤ ਸਿੰਘ ਉਹਨਾਂ ਦੀ ਦੇਖ ਰੇਖ ਦੇ ਹੇਠ ਚੱਲਿਆ।
ਹੂੰ।
ਇਹਨਾਂ ਨੇ ਪਹਿਲੇ ਦਿਨ ਤੋਂ ਹੀ ਕਹਿ ਲਓ ਸਾਰੇ ਪਰਿਵਾਰ ਨੇ ਇੱਥੇ ਸੇਵਾ ਕੀਤੀ ਹੈ।
ਹੂੰ।
ਸੋ ਹੁਣ ਸਾਡੀ ਇਹੀ ਕੋਸ਼ਿਸ਼ ਸੀ, ਤਾਂ ਹੀ ਅਸੀਂ ਸਰਪੰਚ ਸਾਹਿਬ, ਲੰਬੜਦਾਰ ਸਾਹਿਬ ਜਾਂ ਪਟਵਾਰੀ ਸਾਹਿਬਾਨਾਂ ਨੂੰ ਵੀ ਮਿਲ ਕੇ, ਤਾਂ ਕਿ ਜਿਹੜੀ ਤਿਲ ਫੁੱਲ ਸਾਨੂੰ ਸੰਗਤ ਨੇ ਦਿੱਤਾ, ਉਹ ਜਿਸ ਮਨਸ਼ਾ ਦੇ ਨਾਲ, ਜਿਸ ਸ਼ਰਧਾ ਦੇ ਨਾਲ ਤੇ ਜਿਸ ਕਾਜ ਲਈ ਦਿੱਤਾ, ਅਸੀਂ ਉਹਨਾਂ ਤੱਕ ਪਹੁੰਚਾ ਸਕੀਏ।
ਬਿਲਕੁਲ ਜੀ।
ਸੋ ਇਹ ਸੇਵਾਵਾਂ ਜੀ ਹੁਣ ਅੱਜ ਇਹਨਾਂ ਪਿੰਡਾਂ 'ਚ ਚੱਲ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਹੈ ਜੀ ਉਹ ਸੰਗਤਾਂ ਦਾ ਜਿਨ੍ਹਾਂ ਨੇ ਇੱਕ ਵਿਸ਼ਵਾਸ ਤੇ ਯੂਨਾਈਟਿਡ ਸਿੱਖਸ ਦੀ ਬਾਂਹ ਫੜੀ ਤੇ ਯੂਨਾਈਟਿਡ ਸਿੱਖਸ ਨੇ ਗੁਰੂ ਦੇ ਓਟ ਆਸਰੇ ਦੇ ਨਾਲ ਤੇ ਇਹਨਾਂ ਸੇਵਾਦਾਰਾਂ ਦੀ ਕਹਿ ਲਓ ਵੀ ਤਾਕਤ ਦੇ ਸਹਿਯੋਗ ਸਦਕਾ ਅੱਜ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਸਾਡੇ ਹੀ ਭਰਾ ਨੇ ਤੇ ਇਹਨਾਂ ਦੇ ਨਾਲ ਖੜ੍ਹੇ ਹਾਂ। ਤੇ ਇਹ ਵੀ ਇਹਨਾਂ ਨਾਲ ਵਾਅਦਾ ਕਿ ਅਸੀਂ ਇਹ ਨਹੀਂ ਕਿ ਹੁਣ ਇੱਥੋਂ ਖਾਦ ਵੰਡ ਕੇ ਅਸੀਂ ਚਲੇ ਜਾਣਾ। ਜਗਮੀਤ ਸਿੰਘ ਤਾਂ ਆਪ ਇੱਥੇ ਪਿੰਡਾਂ ਪਿੰਡਾਂ ਦੇ ਵਿੱਚ ਲੋਕਲ ਆ ਤੇ ਯੂਨਾਈਟਿਡ ਸਿੱਖਸ ਹਮੇਸ਼ਾ ਇਹਨਾਂ ਦੇ ਨਾਲ ਖੜੂਗੀ।
ਬਿਲਕੁਲ ਲੋਕਲ ਹੀ।
ਹੋਰ ਵੀ ਇਹਨਾਂ ਨੂੰ ਗਾਂਹ ਵੀ ਕਿਤੇ ਕੋਈ ਵੀ ਲੋੜ ਦੀ ਲੋੜ ਪੈਂਦੀ ਹੈ ਤੇ ਹਮੇਸ਼ਾ ਯੂਨਾਈਟਿਡ ਸਿੱਖਸ ਇਹਨਾਂ ਦੇ ਨਾਲ ਹਾਜ਼ਰ ਹੈ।
ਬੜੀ ਖੁਸ਼ੀ ਦੀ ਗੱਲ ਆ, ਮਤਲਬ ਕਿ ਹਰ ਕਾਫੀ ਮਦਦ ਕੀਤੀ ਪਹਿਲਾਂ ਵੀ ਇਹਨਾਂ ਨੇ ਸਾਡੀ ਅਤੇ ਹੁਣ ਵੀ ਅੱਜ ਵੰਡ ਰਹੇ ਨੇ। ਖੁਸ਼ੀ ਦੀ ਗੱਲ ਹੈ ਜੀ, ਲੋੜਵੰਦ ਕਿਸਾਨ ਨੇ ਵਿਚਾਰੇ, ਇਹਨਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਬਾਹਰ ਫਸਲਾਂ ਦਾ। ਤਿੰਨ ਤਿੰਨ ਸਾਢੇ ਤਿੰਨ ਸੌ ਏਕੜ ਰਕਬਾ ਕਿੱਲੇ ਜ਼ਮੀਨ ਹੈਗੀ ਹੈ ਪਿੰਡ ਦੀ ਜਿਹੜੀ ਜਿਹੜਾ ਨੁਕਸਾਨ ਹੋ ਚੁੱਕਾ ਹੈ। ਜਦੋਂ ਪਾਣੀ ਆਇਆ ਉੱਥੇ ਬੰਨਾਂ 'ਤੇ ਵੀ ਬਹੁਤ ਮਦਦ ਕੀਤੀ ਹੈ ਜੀ, ਤੇਲ ਦੀ ਹਰ ਤਰ੍ਹਾਂ ਦੀ, ਚੌਵੀ ਘੰਟੇ ਸਾਡੇ ਨਾਲ ਰਹੇ ਆ। ਜਦੋਂ ਅਸੀਂ ਆਵਾਜ਼ ਮਾਰੀ ਉਦੋਂ ਆਏ ਨੇ। ਸਾਨੂੰ ਹਰ ਜਗ੍ਹਾ ਨੋਚ ਸਾਡੇ ਉੱਥੇ ਪੈਲੀ ਢਹਿ ਰਹੀ, ਉੱਥੇ ਵੀ ਕਾਫੀ ਮਦਦ ਕਰ ਰਹੇ ਨੇ ਅਤੇ ਬੜੀ ਵਧੀਆ ਗੱਲ ਹੈ, ਬੜਾ ਵਧੀਆ ਉਪਰਾਲਾ ਇਹਨਾਂ ਦਾ, ਬੜਾ ਸ਼ਲਾਘਾਯੋਗ ਉਪਰਾਲਾ ਹੈ ਜੀ।
ਮੈਂ ਇੰਦਰ ਸਿੰਘ ਨੰਬਰਦਾਰ ਨਿਜ਼ਾਮ ਵਾਲਾ, ਮੈਂ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੇ ਸਾਡੇ ਔਖੀ ਘੜੀ ਦੇ ਵਿੱਚ ਸਾਡੀ ਮਦਦ ਕਰਨ ਵਾਸਤੇ ਪਹੁੰਚੇ ਆ। ਜਦੋਂ ਕਿ ਪਾਣੀ ਆਇਆ ਸੀ, ਉਸ ਟਾਈਮ ਵੀ ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਹੁਣ ਵੀ ਅਸੀਂ ਬਹੁਤ ਤਾਬਿਆਦਾਰ ਹਾਂ ਇਹਨਾਂ ਦੇ ਕਿ ਇੰਨੀ ਦੂਰੋਂ ਚੱਲ ਕੇ ਸਾਡੀ ਮਦਦ ਕਰਨ ਵਾਸਤੇ ਸਾਡੇ ਡੁੱਬਿਆਂ ਵੀਰਾਂ ਨੂੰ ਮਦਦ ਕੀਤੀ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀ ਅੱਜ ਤੁਹਾਨੂੰ ਖਾਦ ਮਿਲ ਰਹੀ ਹੈ ਜੀ?
ਅੱਜ ਸਾਨੂੰ ਦੋ ਦੋ ਬੋਰੀਆਂ ਦੇ ਰਹੇ ਜੀ।
ਦੋ ਦੋ ਬੋਰੀਆਂ ਦੇ ਰਹੀ।
ਹਾਂਜੀ।
ਕੁੱਲ ਰਕਬਾ ਕਿੰਨਾ ਆਪਣਾ ਬਾਈ ਜੀ?
ਉੱਥੇ ਰਕਬਾ ਜੀ ਸਾਡਾ ਬਾਰਾਂ ਕਿੱਲੇ ਆ ਜੀ, ਅਸੀਂ ਚਾਰ ਭਾਈ ਆ, ਤਿੰਨ ਤਿੰਨ ਕਿੱਲੇ ਆਉਂਦੇ ਸਾਡੇ ਉੱਥੇ।
ਨਿਜ਼ਾਮ ਵਾਲੇ ਚ ਜੀ?
ਹਾਂਜੀ, ਨਿਜ਼ਾਮ ਵਾਲੇ 'ਚ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੁਰਿੰਦਰ ਸਿੰਘ ਆ ਜੀ।
ਸੁਰਿੰਦਰ ਸਿੰਘ, ਇਹੀ ਪਿੰਡ ਹੈ ਜੀ?
ਇਹੋ ਹੀ ਨਿਜ਼ਾਮ ਵਾਲਾ ਪਿੰਡ ਆ, ਹਾਂਜੀ।
ਅੱਜ ਖਾਦ ਵੰਡੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਮੈਂ ਬਹੁਤ ਹੀ ਸ਼ਾਬਾਸ਼ ਜਿਹਨਾਂ ਜਿਹਨਾਂ ਵਿਚਾਰਿਆਂ ਨੇ ਹੜ੍ਹ ਪੀੜਤਾਂ ਲੋਕਾਂ ਨੂੰ ਸਾਨੂੰ ਜਾਣ ਕੇ ਖਾਦ ਦੇਣ ਦੇ ਹੋਏ ਆ ਜਾਂ ਬੀਜ ਦੇਣ ਦੇ ਹੋਏ ਆ।
ਹੂੰ ਠੀਕ।
ਇਹਨਾਂ ਨੇ ਸਾਨੂੰ ਕਣਕ ਬੀਜਣ ਵਾਸਤੇ ਬਹੁਤ ਉਪਰਾਲਾ ਕੀਤਾ ਹੈ।
ਹੂੰ
ਬਹੁਤ ਬਹੁਤ ਧੰਨਵਾਦ, ਬਹੁਤ thank you ਇਹਨਾਂ ਦਾ।
ਪਹਿਲਾਂ ਰਾਸ਼ਨ ਆਉਂਦਾ ਸੀ, ਅਸੀਂ ਨਹੀਂ ਸਾਡੀ ਪੈਲੀ 'ਚ ਮਦਦ ਕਰਿਆ ਜੀ, ਕਿਉਂਕਿ ਸਾਡਾ ਰਾਸ਼ਨ ਅਸੀਂ ਸਹੀ ਥਾਂ 'ਤੇ ਬੈਠੇ ਹਾਂ ਅਤੇ ਜਿਹੜਾ ਮਤਲਬ ਸਾਨੂੰ ਰਾਸ਼ਨ ਮਾਲਕ ਨੇ ਬਚਾ ਲਿਆ, ਚਲੋ ਸੁੱਕੇ ਥਾਂ 'ਤੇ।
ਹੂੰ ਹਾਂਜੀ ਹਾਂਜੀ ਹਾਂਜੀ।
ਫਿਰ ਜਿਹੜਾ ਸਾਨੂੰ ਬੀਜ ਖਾਦ ਦੀ ਜਾਂ ਟਰੈਕਟਰਾਂ ਦੀ, ਜਿਵੇਂ ਪੈਲੀ ਮੇਰੀ ਦਰਿਆ 'ਚ ਬਾਹਲੀ, ਉਹਦੀ ਉੱਥੇ 'ਚ ਮਦਦ ਕਰਦੇ ਆ ਸਾਡੀ।
ਹੂੰ ਠੀਕ ਹੈ, ਧੰਨਵਾਦ ਕਰਨਾ ਚਾਹੁੰਦੇ।
ਧੰਨਵਾਦ, ਧੰਨਵਾਦ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।
ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਯੂਨਾਈਟਿਡ ਸਿੱਖਸ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਲਗਾਤਾਰ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕੇ ਆ, ਸਤਲੁਜ ਦਰਿਆ ਨੇ ਜਿਹੜਾ ਜ਼ਮੀਨਾਂ ਹੜ੍ਹ ਲਈਆਂ, ਜ਼ਮੀਨਾਂ ਰੋੜ ਲਈਆਂ, ਫਸਲਾਂ ਰੋੜ ਲਈਆਂ। ਉਸ ਚੀਜ਼ ਨੂੰ ਲੈ ਕੇ ਯੂਨਾਈਟਿਡ ਸਿੱਖਸ ਵੱਲੋਂ ਵੱਡੇ ਉਪਰਾਲੇ ਲਗਾਤਾਰ ਜਾਰੀ ਹੈ। ਅੱਜ ਖਾਦ ਵੰਡੀ ਜਾ ਰਹੀ ਹੈ, ਪਹਿਲਾਂ ਬੀਜ ਵੰਡਿਆ ਗਿਆ, ਟਰੈਕਟਰਾਂ ਦੇ ਨਾਲ ਜ਼ਮੀਨਾਂ ਤਿਆਰ ਕੀਤੀਆਂ ਜਾ ਰਹੀਆਂ, ਕਣਕਾਂ ਬੀਜੀਆਂ ਜਾ ਰਹੀਆਂ। ਸੋ ਚੱਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।